ਫੁੱਲ ਕਰ ਦਿਓ ਜੀ। ਇੱਕ ਸੌ ਚਾਰ ਰੁਪਏ ਇਕਹੱਤਰ ਪੈਸੇ ਹੈ।
ਆਹੋ।
ਇੰਨਾ ਮਹਿੰਗਾ ਕਰ ਛੱਡਿਆ ਯਾਰ।
ਮਹਿੰਗਾ ਹੀ ਹੈ ਰਾਜਸਥਾਨ में।
ਹਾਂ, ਰਾਜਸਥਾਨ ਵੀ ਮਹਿੰਗਾ ਹੈ। ਤੇ ਆਪਣੇ ਸਫ਼ਰ ਦਾ ਆਪਾਂ ਇਹ ਅਖੀਰਲਾ ਜਿਹੜਾ ਹੈਗਾ ਫਿਊਲ ਟੈਂਕ ਫੁੱਲ ਕਰਵਾਇਆ। ਮਟਿਓਰ ਤਿੰਨ ਸੌ ਪੰਜਾਹ ਦੀ ਗੱਲ ਕਰੀਏ ਤਾਂ ਭਾਈ ਮਟਿਓਰ ਤਿੰਨ ਸੌ ਪੰਜਾਹ ਜਿਹੜਾ ਹੈਗਾ ਇੱਕ ਸ਼ਾਨਦਾਰ ਤੇ ਆਰਾਮਦਾਇਕ ਸਵਾਰੀ ਹੈ। ਪੈਂਤੀ ਤੋਂ ਚਾਲੀ ਦੀ ਐਵਰੇਜ ਮੈਨੂੰ ਦੇ ਰਿਹਾ ਇਹ। ਤੇ ਜੈਪੁਰ ਦੇ ਭਾਈ ਇਸ ਪੰਪ ਤੋਂ ਜਿਹੜਾ ਗੁਰੂ ਘਰ ਦੇ ਨਾਲ ਹੈ, ਉੱਥੋਂ ਤੇਲ ਪਵਾ ਕੇ ਹੁਣ ਚੱਲਣ ਨੂੰ ਤਿਆਰ ਹੈ। ਸਮਾਂ ਛੇ ਵਜੇ ਦਾ ਤੇ ਹਜੇ ਦਿਨ ਚੜ੍ਹਿਆ ਨਹੀਂ, ਤੇ ਦਿਨ ਆਪਾਂ ਜੈਪੁਰ ਤੋਂ ਬਾਅਦ ਜਾ ਕੇ ਚੜ੍ਹਾਵਾਂਗੇ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਕਹੇ ਮੁਤਾਬਕ ਜਿਹੜਾ ਸੂਰਜ ਆਪਾਂ ਜੈਪੁਰ ਤੋਂ ਬਾਹਰ ਚੜ੍ਹਾਇਆ ਆ ਕੇ, ਪਿੱਛੇ ਸੂਰਜ ਦੀ ਲਾਲੀ ਤੇ ਪਿਲੱਤਨ ਦੋਨੇ ਦਿਖਾਈ ਦੇ ਰਹੀਆਂ। ਤੇ ਆਪਾਂ ਖੜੇ ਆ ਇਸ ਵਕਤ ਚੋਮੂ ਲੰਘ ਕੇ। ਚੋਮੂ ਲੰਘ ਕੇ ਆਪਾਂ ਲਗਭਗ ਚਾਲੀ ਕਿਲੋਮੀਟਰ ਦਾ ਸਫ਼ਰ ਪੂਰਾ ਕਰ ਲਿਆ ਤੇ ਇਸ ਤੋਂ ਅੱਗੇ ਜਿਹੜਾ ਹੈਗਾ ਸਫ਼ਰ ਆਪਣਾ ਚਾਰ ਸੌ ਚਾਲੀ ਕਿਲੋਮੀਟਰ ਦਾ ਰਹਿ ਗਿਆ। ਹੁਣ ਤੁਸੀਂ ਕਹੋਗੇ ਵੀ ਭਾਈ ਘਰ ਨੇੜੇ ਆ ਗਿਆ ਤਾਂ ਆਪਾਂ ਜੁੱਤੀਆਂ ਲਾਹ ਲਈਆਂ, ਹਨਾ। ਸੋ ਘਰ ਜਿਹੜਾ ਹੈਗਾ ਘਰ ਘਰ ਹੀ ਹੈ ਭਾਈ, ਹਨਾ, ਖਿੱਚ ਪਾਉਂਦਾ ਘਰ। ਘਰ ਦਾ ਜਿਹੜਾ ਮੋਹ ਹੈ, ਘਰ ਦੀ ਜਿਹੜੀ ਤੜਪ ਹੈ, ਤੇ ਜਦੋਂ ਨੇੜੇ ਆ ਜਾਈਏ ਉਦੋਂ ਫਿਰ ਇਹ ਹੁੰਦਾ ਵੀ ਭਾਈ ਛੇਤੀ ਛੇਤੀ ਪਹੁੰਚੀਏ ਹੁਣ ਘਰਾਂ ਨੂੰ। ਸੋ ਭਾਈ ਆਪਾਂ ਘਰਾਂ ਨੂੰ ਪਹੁੰਚ ਰਹੇ ਹਾਂ ਅੱਜ। ਅੱਜ ਆਪਾਂ ਸ੍ਰੀ ਮੁਕਤਸਰ ਸਾਹਿਬ ਤੱਕ ਦਾ ਸਫ਼ਰ ਕਰਾਂਗੇ ਚਾਰ ਸੌ ਅੱਸੀ ਕਿਲੋਮੀਟਰ ਦਾ, ਤੇ ਸ਼ਾਮ ਦੇ ਪੰਜ ਛੇ ਵਜੇ ਤੱਕ ਆਪਾਂ ਘਰ ਪਹੁੰਚ ਜਾਂਗੇ। ਜੁੜੇ ਰਹੋ ਵੀਡੀਓ ਦੇ ਨਾਲ ਤੇ ਰਸਤੇ ਵਿੱਚ ਰਾਜਸਥਾਨ ਦੇ ਰੰਗ ਤੇ ਰਾਜਸਥਾਨ ਦੇ ਖੇਤ ਤੇ ਹੋਰ ਜਿਹੜੇ ਸ਼ਹਿਰ ਆ ਉਹ ਆਪਾਂ ਦੇਖਾਂਗੇ। ਸੋ ਜੁੜੇ ਰਹੋ, ਤੁਹਾਡਾ ਤਹਿ ਦਿਲੋਂ ਧੰਨਵਾਦ, ਪਿਆਰ ਸਤਿਕਾਰ, ਤੁਸੀਂ ਮੇਰੇ ਸਾਰੇ ਸਫ਼ਰ ਨਾਲ ਜੁੜੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਕਿੱਦਾਂ ਲੱਗੀ। ਜੈਪੁਰ ਤੋਂ ਚੱਲ ਕੇ ਲਗਭਗ ਇੱਕ ਸੌ ਸੈਂਤੀ ਕਿਲੋਮੀਟਰ ਦਾ ਸਫ਼ਰ ਆਪਾਂ ਨਿਬੇੜ ਲਿਆ। ਹਾਈਵੇ ਤੇ ਆਹੀ ਪ੍ਰੋਬਲਮ ਹੁੰਦੀ ਹੈ। ਤੇ ਇੱਕ ਸੌ ਸੈਂਤੀ ਕਿਲੋਮੀਟਰ ਦਾ ਸਫ਼ਰ ਨਿਬੇੜ ਕੇ ਸੀਕਰ ਤੋਂ ਅੱਗੇ ਆਪਾਂ ਬੇਰੀ ਨਾਂ ਦੀ ਜਗ੍ਹਾ ਤੇ ਖੜੇ ਆ ਤੇ ਰਾਜਸਥਾਨ ਦੇ ਸੋਹਣੇ ਸੋਹਣੇ ਟਿੱਬੇ ਤੇ ਰੇਤਲਾ ਇਲਾਕਾ ਤੇ ਸ਼ਰਵਣ ਦੇ ਹੋਟਲ ਤੇ ਖੜੇ ਆ ਆਪਾਂ। ਤੇ ਬਾਈ ਨੂੰ ਚਾਹ ਬਣਾਉਣ ਨੂੰ ਕਿਹਾ ਸੀਗਾ, ਚਾਹ ਦਿੰਦੇ ਆ ਬਾਈ ਕਸੋਰਿਆਂ 'ਚ, ਤੇ ਬ- ਮੈਂ ਆਖਿਆ ਬਈ ਇਹਨਾਂ ਨਾਲ ਗੱਲ ਨਹੀਂ ਬਣਨੀਗੀ, ਆਪਾਂ ਉਹਦਾ ਵਾਟਾ ਕੱਢਿਆ ਹੁਣ, ਇਹ ਬਾਟੇ 'ਚ ਪੀਵਾਂਗੇ ਚਾਹ। ਤੇ ਜਿਹੜੀ ਮੂੰਗਫਲੀ ਇੱਥੇ ਬੀਜੀ ਜਾਂਦੀ ਹੈ, ਆਹ ਕੱਚੀ ਹੈ ਮੂੰਗਫਲੀ, ਇਹਦਾ ਰੰਗ ਚਿੱਟਾ ਹੈ, ਤੇ ਇਹ ਜਿਹੜੀ ਹੈਗੀ ਹੈ ਇਹ ਇੱਥੇ ਇਹ ਭੁੰਨ ਕੇ ਗਰਮ ਕਰਕੇ ਪਕਾ ਕੇ ਦਿੰਦੇ ਆ। आपका नाम श्रवण है?
पापा जी का नाम है शरण जी।
अच्छा, तो आपका?
मनोज।
मनोज। तो भाई मनोज ਸੰਭਾਲਦਾ ਇਹ। पढ़ते भी हैं या पढ़ लिए? पढ़ लिए, ਠੀਕ ਹੈ।
ਇੱਥੇ ਗਰਮ ਕਰਕੇ ਦਿੰਦੇ ਆ ਇਹ ਮੂੰਗਫਲੀ। ਕਿਆ ਰੇਟ ਦੇਤੇ ਆ ਮੂੰਗਫਲੀ?
ये सेकी हुई दो सौ, ये कच्ची है डेढ़ सौ।
ਕੱਚੀ ਡੇਢ ਸੌ ਰੁਪਏ ਕਿਲੋ ਤੇ ਸੇਕੀ ਹੋਈ ਦੋ ਸੌ ਰੁਪਏ ਕਿਲੋ। ਤੇ ਇਹ ਇਹਦੇ ਪਾਪਾ ਜੀ ਦੇ ਨਾਂ ਤੇ ਭਾਈ ਜਿਹੜਾ ਹੋਟਲ ਹੈ। ਤੇ ਸਰੋਂ ਪਿੱਛੇ ਉਗਾਈ ਵੀ ਇਹਨਾਂ ਨੇ। ਆਪਕਾ ਘਰ ਵੀ ਇਧਰ ਹੈ? ਉਹ ਪਿੱਛੇ। ਮਨੋਜ ਤੋਂ ਚਾਹ ਪੀ ਕੇ ਤੇ ਮਨੋਜ ਦੇ ਖੇਤਾਂ ਦੀ ਮੂੰਗਫਲੀ ਲੈ ਕੇ ਆਪਾਂ ਚੱਲੇ ਆਂ। ਠੀਕ ਹੈ ਮਨੋਜ ਜੀ?
ठीक है साहब।
ਓਕੇ, ਫਿਰ ਮਿਲेंगे ਕਭੀ ਅਗਰ ਇਧਰ ਆਏ ਤਾਂ। ਤੇ ਆਪਾਂ ਆਪਦੇ ਰਸਤੇ ਨੂੰ ਅੱਗੇ ਵਧਦੇ ਹਾਂ। ਆਪਾਂ ਲੰਘ ਰਹੇ ਹਾਂ ਰਾਜਸਥਾਨ ਦਾ ਇੱਕ ਵੱਡਾ ਸ਼ਹਿਰ ਝੁੰਝੁਨੂ, ਤੇ ਮਸ਼ਹੂਰ ਵੀ ਹੈ ਝੁੰਝੁਨੂ। ਜੈਪੁਰ, ਜੋਧਪੁਰ, ਝੁੰਝੁਨੂ, ਸੀਕਰ, ਚੁਰੂ, ਇਹ ਜਿਹੜੇ ਹੈਗੇ ਆ ਇਹ ਵੱਡੇ ਸ਼ਹਿਰ ਹੈ ਰਾਜਸਥਾਨ ਦੇ। ਤੇ ਆਪਾਂ ਝੁੰਝੁਨੂ ਪਾਸ ਪਾਰ ਕਰ ਰਹੇ ਹਾਂ ਇਹਦੇ ਬਾਈਪਾਸ ਨਾਲ। ਤੇ ਹੁਣ ਜਿਹੜੀ ਟ੍ਰੈਫਿਕ ਆ ਹੌਲੀ ਹੌਲੀ ਵਧਣ ਲੱਗ ਗਈ ਸੜਕਾਂ ਤੇ। ਸਵੇਰੇ ਛੇ ਵਜੇ ਤੋਂ ਲੈ ਕੇ ਹੁਣ ਤੱਕ ਜਿਹੜੀ ਟ੍ਰੈਫਿਕ ਆਪਾਂ ਨੂੰ ਬਹੁਤ ਘੱਟ ਮਿਲੀ ਸੀਗੀ ਤੇ ਹੁਣ ਹੌਲੀ ਹੌਲੀ ਵੱਧ ਰਹੀ ਹੈ। ਸਤਿੰਦਰ ਸਰਤਾਜ ਆਪਣੇ ਔਜ਼ਾਰ ਗਾਣੇ 'ਚ ਗੱਲ ਕਰਦਾ ਵੀ ਬੰਦੇ ਦੇ ਹੱਥਾਂ ਤੋਂ ਤਗੜਾ ਕੋਈ ਔਜ਼ਾਰ ਨਹੀਂ ਬਣਿਆ, ਸਭ ਕੁਝ ਬਣ ਗਿਆ ਪਰ ਕੁਦਰਤ ਤੋਂ ਪਾਰ ਨਹੀਂ ਬਣਿਆ। ਤੇ ਕੁਦਰਤ ਟਿੱਬੇ ਜਿਹੜੇ ਆਪਾਂ ਟਿੱਬਿਆਂ 'ਚ ਹੁਣ ਘੁੰਮ ਰਹੇ ਹਾਂ ਜਾਂ ਟਿੱਬਿਆਂ ਨੂੰ ਪਾਰ ਕਰ ਰਹੇ ਹਾਂ, ਰੇਗਿਸਤਾਨ, ਰੰਗੀਲੋ ਰਾਜਸਥਾਨ ਤੇ ਜਾਂ ਪਹਾੜ, ਤੇ ਉਦੋਂ ਪਹਿਲਾਂ ਆਪਾਂ ਜਾ ਕੇ ਆਏ ਹਾਂ ਸਮੁੰਦਰ। ਇਹ ਦੋ ਤਿੰਨ ਜਿਹੜੀਆਂ ਇਹ ਦੋ ਤਿੰਨ ਜਿਹੜੀਆਂ ਕੁਦਰਤੀ ਹੈਗੀਆਂ ਭੂਗੋਲਿਕ ਇਕਾਈਆਂ ਕਹਿ ਦਈਏ ਜਾਂ ਤਾਂ ਜਾਂ ਕਹਿ ਦਈਏ ਭਾਈ ਵੀ ਕੁਦਰਤ ਦੇ ਜਿਹੜੇ ਦ੍ਰਿਸ਼ ਹੈ ਉਹ ਹਮੇਸ਼ਾ ਹੀ ਬੰਦੇ ਨੂੰ ਖਿੱਚਦੇ ਆ। ਤੇ ਟਿੱਬੇ ਮੈਨੂੰ ਜ਼ਿਆਦਾ ਖਿੱਚਦੇ ਆ ਕਿਉਂਕਿ ਮੇਰੇ ਨਾਨਕੇ ਜਿਹੜੇ ਹੈਗੇ ਆ ਵੜਿੰਗ ਖੇੜਾ, ਉਹ ਪੰਜਾਬ ਦਾ ਰੇਗਿਸਤਾਨੀ ਇਲਾਕਾ ਰਿਹਾ ਪੁਰਾਣਾ। ਪੱਚੀ ਤੀਹ ਸਾਲ ਪਹਿਲਾਂ ਜਦੋਂ ਅਸੀਂ ਆਉਂਦੇ ਹੁੰਦੇ ਸੀ ਤਾਂ ਇੱਦਾਂ ਹੀ ਸਰਸੋਂ, ਸਰ੍ਹੋਂ, ਹਿੰਦੀ ਜ਼ਿਆਦਾ ਬੋਲਣ ਲੱਗ ਗਿਆ ਮੈਂ, ਤਾਂ ਇੱਦਾਂ ਹੀ ਸਰ੍ਹੋਂ ਅਤੇ ਛੋਲੇ ਅਤੇ ਮੂੰਗਫਲੀ ਇੱਥੇ ਬੀਜੀ ਹੁੰਦੀ ਸੀ ਮੇਰੇ ਨਾਨਕਿਆਂ ਦੇ। ਸੋ ਅੱਜ ਤੋਂ ਤੀਹ ਪੈਂਤੀ ਸਾਲ ਵਾਲਾ ਇਲਾਕਾ ਯਾਦ ਕਰਨ ਲਈ ਮੈਨੂੰ ਇਹ ਯਾਦ ਦਵਾਉਂਦੀ ਹੈ। ਮਤਲਬ ਇੱਧਰ ਛੋਲੇ ਇੱਧਰ ਛੋਲੇ ਬੀਜੇ ਵੇ ਹੈ ਤੇ ਛੋਲਿਆਂ ਨੂੰ ਪਾਣੀ ਮੀਂਹ ਦਾ ਜਾਂ ਡਰਿਪ ਸਿਸਟਮ, ਤੇ ਇੱਧਰਲੇ ਪਾਸੇ ਸਰ੍ਹੋਂ ਬੀਜੀ ਹੋਈ ਹੈ। ਤੇ ਦੋ ਫਸਲਾਂ ਬੀਜੀਆਂ ਹੋਈਆਂ, ਸਰ੍ਹੋਂ ਤੇ ਛੋਲੇ। ਤੇ ਇਦੋਂ ਅੱਗੇ ਜਾ ਕੇ ਹੌਲੀ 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 ਜਿਵੇਂ ਜਿਵੇਂ ਆਪਾਂ ਅੱਗੇ ਜਾਈ ਜਾਵਾਂਗੇ, ਇਹ ਟਿੱਬੇ ਆ ਜਿਹੜੇ ਇਹ ਹੌਲੀ ਹੌਲੀ ਮੈਦਾਨ ਦਾ ਰੂਪ ਧਾਰਨ ਕਰ ਲੈਣਗੇ।
ਮੈਦਾਨ ਦਾ ਰੂਪ ਕਿਵੇਂ ਧਾਰਨ ਕਰਨਗੇ ਵੀ ਜੇ ਆਪਾਂ ਗੱਲ ਕਰੀਏ ਮਾਲਵੇ ਦੀ ਤਾਂ ਮਾਲਵਾ ਸਾਰਾ ਹੀ ਖੁਸ਼ਕ ਸੀਗਾ। ਮਾਲਵਾ ਵੀ ਰੇਤੀਲਾ ਇਲਾਕਾ ਰਿਹਾ ਤੇ ਉੱਥੇ ਵੀ ਪਹਿਲਾਂ ਇਹੀ ਫਸਲਾਂ ਹੁੰਦੀਆਂ ਸੀ, ਛੋਲੇ, ਸਰ੍ਹੋਂ, ਬਾਜਰਾ, ਮੋਠ ਤੇ ਰੱਬ ਤੁਹਾਡਾ ਭਲਾ ਕਰੇ ਮੂੰਗਫਲੀ, ਮੂੰਗਫਲੀ ਵੀ ਹੁੰਦੀ ਸੀਗੀ। ਉਦੋਂ ਬਾਅਦ ਹੌਲੀ ਹੌਲੀ ਟਿੱਬੇ ਚੱਕੇ ਗਏ। ਟਿੱਬੇ ਚੱਕਣ ਤੋਂ ਬਾਅਦ ਜਿਹੜੀ ਹੈਗੀ ਕਣਕ ਦੇ ਨਾਲ ਜਿਹੜਾ ਨਰਮਾ, ਨਰਮੇ ਤੋਂ ਬਾਅਦ ਨਰਮਾ ਤਾਂ ਪਹਿਲਾਂ ਹੀ ਹੁੰਦਾ ਸੀ ਖੈਰ, ਝੋਨਾ ਹੋਣ ਲੱਗ ਗਿਆ ਫਿਰ। ਸੋ ਇਹਨਾਂ ਸੋਹਣੇ ਪਿੰਡਾਂ ਤੇ ਸੋਹਣੇ ਖੇਤਾਂ ਦੇ ਵਿੱਚ ਦੀ ਆਪਾਂ ਸਫ਼ਰ ਕਰ ਰਹੇ ਹਾਂ। ਸਾਹਮਣੇ ਇੱਕ ਭਾਰਤ ਦੀ ਅਹਿਮ ਨੈਸ਼ਨਲ ਹਾਈਵੇ ਆ ਗਈ ਹੈ, ਨੈਸ਼ਨਲ ਹਾਈਵੇ ਬਵੰਜਾ, ਜਿਹੜੀ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਨੂੰ ਕਰਨਾਟਕਾ ਦੇ ਅੰਕੋਲਾ ਨਾਲ ਜੋੜਦੀ ਹੈ। ਤੇ ਇਹ ਜਿਹੜੀ ਹੈਗੀ ਆ ਪੰਜਾਬ ਚੋਂ ਨਿਕਲ ਕੇ ਖਨੌਰੀ ਬਾਰਡਰ ਤੋਂ ਹਰਿਆਣੇ ਦਾਖਲ ਹੁੰਦੀ ਹੈ ਤੇ ਉਸ ਤੋਂ ਗਾਂਹ ਹਰਿਆਣੇ ਦੇ ਵਿੱਚ ਦੀ ਹੁੰਦੀ ਹੋਈ ਹਿਸਾਰ, ਹਿਸਾਰ ਤੋਂ ਗਾਂਹ ਇਹ ਰਾਜਸਥਾਨ ਦੇ ਸਾਦੁਲਪੁਰ ਸ਼ਹਿਰ ਚੋਂ ਗਾਂਹ ਨਿਕਲਦੀ ਹੋਈ ਮਹਾਰਾਸ਼ਟਰ, ਮੱਧ ਪ੍ਰਦੇਸ਼, ਮਹਾਰਾਸ਼ਟਰ ਤੇ ਕਰਨਾਟਕਾ ਚਲੀ ਜਾਂਦੀ ਹੈ। ਇਹਨੂੰ ਆਪਾਂ ਸੀਕਰ ਕੋਲੇ ਛੱਡਿਆ ਸੀਗਾ ਤੇ ਸੀਕਰ ਕੋਲੇ ਪਿੰਡਾਂ ਵਿੱਚ ਦੀ ਹੋ ਗਏ ਸੀ ਉੱਥੋਂ ਇੱਧਰੋਂ ਆਏ, ਤੇ ਹੁਣ ਆਪਾਂ ਇੱਥੇ ਫੇਰ ਸਾਦੁਲਪੁਰ ਨਾਂ ਦੀ ਜਗ੍ਹਾ ਤੇ ਇਹਦੇ ਤੇ ਚੜ੍ਹ ਕੇ ਤੇ ਇੱਥੋਂ ਹੋ ਜਾਂਗੇ ਆਪਾਂ ਭਾਦਰਾ, ਭਾਦਰਾ ਤੋਂ ਸਰਸਾ ਹੋ ਜਾਂਗੇ। ਹਿਸਾਰ ਨਹੀਂ ਜਾਂਦੇ ਆਪਾਂ, ਭਾਦਰਾ ਸਰਸਾ ਹੋ ਜਾਂਗੇ। ਸੋ ਇੱਕ ਵੱਡੀ ਕਨੈਕਟਿੰਗ ਰੋਡ ਹੈ ਇਹ, ਜਿਹੜੀ ਇੰਡਸਟਰੀਅਲ ਤੇ ਖੇਤੀ ਦੇ ਜਿਹੜੇ ਹੈਗੇ ਆ ਖੇਤਰ ਉਹਨਾਂ ਨੂੰ ਜੋੜਦੀ ਆ ਉਸ ਵਿੱਚ ਦੀ। ਤੇ ਆਹ ਸੱਤ ਸੌ ਨੌ ਨੈਸ਼ਨਲ ਹਾਈਵੇ ਐਕਸਟੈਂਸ਼ਨ ਪਿੱਛੋਂ ਜੁੜੀ ਹੈ ਇਹਦੇ ਨਾਲ। ਨੈਸ਼ਨਲ ਹਾਈਵੇ ਬਵੰਜਾ ਤੇ ਜਗ੍ਹਾ ਦਾ ਨਾਮ ਹੈ ਸਾਦੁਲਪੁਰ ਤੇ ਆਪਾਂ ਚਾਰ ਸੌ ਚੁਰਾਸੀ ਕਿਲੋਮੀਟਰ ਦੇ ਵਿੱਚੋਂ ਦੋ ਸੌ ਬਿਆਲੀ ਕਿਲੋਮੀਟਰ ਦਾ ਜਿਹੜਾ ਸਫ਼ਰ ਆ ਉਹ ਪੂਰਾ ਕਰ ਲਿਆ। ਤਕਰੀਬਨ ਛੇ ਘੰਟਿਆਂ ਦੇ ਵਿੱਚ ਚਾਹਾਂ ਪੀਂਦਿਆਂ ਨੇ ਤਕਰੀਬਨ ਛੇ ਘੰਟਿਆਂ ਦੇ ਵਿੱਚ ਚਾਹ ਪੀਂਦਿਆਂ ਨੇ, ਰੁਕਦਿਆਂ ਕਰਦਿਆਂ ਨੇ, ਖੇਤਾਂ ਦਾ ਨਜ਼ਾਰਾ ਲੈਂਦਿਆਂ ਨੇ ਛੇ ਘੰਟਿਆਂ 'ਚ ਦੋ ਸੌ ਬਿਆਲੀ ਕਿਲੋਮੀਟਰ ਆਪਾਂ ਪੂਰੇ ਕਰ ਲਏ ਹੈ। ਤੇ ਸੜਕ ਜਿਹੜੀ ਹੈਗੀ ਆ ਉਹ ਤਕਰੀਬਨ ਸੁੰਨੀ ਸੀਗੀ, ਸਾਫ਼ ਸੀਗੀ ਤੇ ਪਰ ਟਾਵਾਂ ਟੱਲਾ ਜਿਹਾ ਟਰੱਕ ਆ ਉਹ ਚੱਲਦਾ ਸੀਗਾ। ਸੋ ਸੋਹਣਾ ਸਫ਼ਰ ਲੰਘ ਰਿਹਾ। ਚੰਡੀਗੜ੍ਹ ਅੰਬਾਲਾ ਦੇ ਜਿਹੜੇ ਬੋਰਡ ਆ ਉਹ ਦਿਸਣ ਲੱਗ ਗਏ, ਇਹਦਾ ਮਤਲਬ ਆਪਾਂ ਪੰਜਾਬ ਦੇ ਨੇੜੇ ਆ, ਦੇਸ਼ ਪੰਜਾਬ। ਇਹ ਸੜਕ ਥੋੜ੍ਹੀ ਜਿਹੀ ਆਪਾਂ ਨੂੰ ਚੌੜੀ ਮਿਲੀ ਹੈ, ਫੋਰ ਲੇਨ ਮਿਲੀ ਹੈ। ਇਹ ਤੋਂ ਪਹਿਲਾਂ ਜਿਹੜੀ ਸੜਕ ਤੇ ਆਪਾਂ ਸਫ਼ਰ ਕੀਤਾ ਸੀਗਾ ਉਹ ਸਿੰਗਲ ਹੀ ਸੀਗੀ, ਡਬਲ ਸੀਗੀ ਤੇ ਉਹਦੇ ਤੇ ਆਵਾਜਾਈ ਬਹੁਤ ਘੱਟ ਸੀਗੀ। ਸੋ ਹਰੇਕ ਸੜਕ ਦਾ ਆਪਦਾ ਆਪਦਾ ਆਨੰਦ ਹੁੰਦਾ ਹੈ। ਇਹ ਤੇ ਸਫ਼ਰ ਕਰਨ ਦਾ ਆਪਦਾ ਆਨੰਦ ਹੈ, ਉਹਦੇ ਤੇ ਸਫ਼ਰ ਕਰਨ ਦਾ ਆਪਦਾ ਆਨੰਦ ਹੈ। ਇਸ ਸੜਕ ਦੇ ਉੱਪਰ ਸਪੀਡ ਬਣੀ ਰਹਿੰਦੀ ਹੈ ਤੇ ਉਹ ਸੜਕ ਤੇ ਜਿਹੜੇ ਹੈਗੇ ਤੁਹਾਨੂੰ ਕੁਦਰਤੀ ਦ੍ਰਿਸ਼ ਆ ਜਿਹੜੇ ਉਹ ਕਾਫੀ ਮਿਲਦੇ ਆ। ਸਪੀਡ ਸਪੀਡ ਖੈਰ ਉਹਦੇ ਤੇ ਬਣੀ ਰਹੀ। ਸਪੀਡ ਬਣਨ ਦਾ ਕਾਰਨ ਕਿਉਂਕਿ ਉਹਦੇ ਤੇ ਜਿਹੜੇ ਟਰੱਕ ਵਗੈਰਾ ਉਹ ਘੱਟ ਚੱਲਦੇ ਸੀ, ਟਾਵਾਂ ਟੱਲਾ ਹੀ ਆਵਾਜਾਈ ਬਹੁਤ ਘੱਟ ਸੀਗੀ ਤੇ ਬਣੀ ਵੀ ਸਾਫ਼ ਸੀਗੀ।
ਇਸ ਨੈਸ਼ਨਲ ਹਾਈਵੇ ਬਵੰਜਾ ਨੂੰ ਆਪਾਂ ਰਾਜਗੜ੍ਹ ਨਾਂ ਦੀ ਜਗ੍ਹਾ ਤੋਂ ਸਿੱਧਮੁਖ ਵੱਲ ਨੂੰ ਜਾਣ ਲਈ ਛੱਡ ਦਿਆਂਗੇ। ਇਹ ਸਿੱਧੀ ਚਲੀ ਜਾਂਦੀ ਹੈ ਹਿਸਾਰ ਨੂੰ ਤੇ ਆਪਾਂ ਚਲੇ ਜਾਵਾਂਗੇ ਸਰਸੇ ਵਾਲੇ ਪਾਸੇ। ਆਪਾਂ ਚਲੇ ਜਾਵਾਂਗੇ ਸਰਸੇ ਵਾਲੇ ਪਾਸੇ ਸਿੱਧਮੁਖ ਹੋ ਕੇ, ਸਿੱਧਮੁਖ ਤੋਂ ਭਾਦਰਾ, ਭਾਦਰੇ ਤੋਂ ਸਰਸਾ। ਤੇ ਇਹ ਸਿੱਧੀ ਜਾਊਗੀ ਜੀ ਰਾਜਗੜ੍ਹ ਹੋ ਕੇ ਹਿਸਾਰ। ਹਿਸਾਰ ਇੱਥੋਂ ਸੱਤਰ ਕਿਲੋਮੀਟਰ ਰਹਿ ਗਿਆ ਤੇ ਆਪਣਾ ਰੋਡ ਜਿਹੜੀ ਹੈਗੀ ਹੈ ਇੱਧਰਲੇ ਪਾਸੇ ਹੈ। ਨੈਸ਼ਨਲ ਹਾਈਵੇ ਬਵੰਜਾ ਆਪਾਂ ਛੱਡਤੀ ਤੇ ਸਟੇਟ ਹਾਈਵੇ ਤਿੰਨ ਸੌ ਦਸ ਹੈ ਸ਼ਾਇਦ, ਉਹਦੇ ਤੇ ਆਪਾਂ ਹੁਣ ਸਫ਼ਰ ਕਰਾਂਗੇ। ਨੌਰ ਇੱਕ ਸੌ ਪੰਜ, ਭਾਦਰਾ ਸਤਵੰਜਾ, ਰਾਵਤਸਰ ਇੱਕ ਸੌ ਇਕਤਾਲੀ ਤੇ ਹਨੂਮਾਨਗੜ੍ਹ ਇੱਕ ਸੌ ਛਿਹੱਤਰ ਕਿਲੋਮੀਟਰ। ਲਓ ਜੀ, ਆਪਾਂ ਆਪਣੇ ਦੇਸ਼ ਪੰਜਾਬ ਦੇ ਸ਼ਹਿਰ ਸ੍ਰੀ ਮੁਕਤਸਰ ਸਾਹਿਬ ਤੋਂ ਰਹਿ ਗਏ ਹਾਂ ਲਗਭਗ ਦੋ ਸੌ ਪੈਂਤੀ ਕਿਲੋਮੀਟਰ। ਸ਼ਾਨਦਾਰ ਸਫ਼ਰ ਅੱਜ ਦਾ, ਸੋਹਣਾ ਸਫ਼ਰ ਅੱਜ ਦਾ। ਰਾਜਸਥਾਨ ਦੇ ਟਿੱਬਿਆਂ 'ਚ ਵਾਏ ਹੋਏ ਖੇਤ ਤੇ ਬਿਲਕੁਲ ਸ਼ਾਂਤ ਸੜਕ, ਟਾਵੀਂ ਟੱਲੀ ਆਵਾਜਾਈ ਹੈ ਤੇ ਟਿੱਬੇ ਇਹ ਪੱਧਰ ਵੀ ਕਰੀ ਜਾਂਦੇ ਵਿੱਚ ਵਿੱਚ। ਉਹ ਸਾਹਮਣੇ ਕਾਰ ਆਈ ਆ ਹੁਣ। ਸਿੱਧਮੁਖ ਨਾਂ ਦੀ ਜਗ੍ਹਾ ਤੇ ਆ ਬਾਈ ਨੇ ਛੋਟੀ ਜਿਹੀ ਦੁਕਾਨ ਕੀਤੀ ਹੋਈ ਹੈ ਚਾਹ ਦੀ। ਇਹ ਖੇਤਾਂ 'ਚ ਕੰਮ ਕਰੀ ਜਾਂਦਾ ਸੀਗਾ ਤੇ ਮੈਂ ਇਹਨੂੰ ਦੇਖ ਕੇ ਰੁਕ ਗਿਆ, ਇਹ ਮੈਨੂੰ ਦੇਖ ਕੇ ਇੱਧਰ ਨੂੰ ਆ ਗਿਆ। ਫਿਰ ਮੈਂ ਕਿਹਾ ਚੱਲ ਬਾਈ ਤੋਂ ਚਾਹ ਪੀ ਲੈਂਦੇ ਆ। ਕੀ ਨਾਮ ਬਾਈ ਜੀ ਤੁਹਾਡਾ?
ये सीसराम।
ਨਾਮ ਆਪਕਾ? ਸੀਸ ਰਾਮ ਜੀ, ਸੀਸ ਰਾਮ ਦੀ ਤਾਂ ਚਾਹ ਦੀ ਦੁਕਾਨ ਆ ਭਾਈ। ਸੋ ਇੱਥੇ ਬੈਠੇ ਚਾਹ ਪੀਵਾਂਗੇ ਆਪਾਂ, ਫੇਰ ਅੱਗੇ ਸਿੱਧਮੁਖ ਤੋਂ ਚੱਲ ਪਾਵਾਂਗੇ। ਲਓ ਜੀ, ਸੀਸ ਰਾਮ ਜੀ ਦੇ ਜਿਹੜੀ ਆਹ ਚੀਜ਼ ਸੀ, ਇਹ ਦੇਖ ਕੇ ਮੈਂ ਰੁਕਿਆ ਸੀਗਾ। ਸਰੋਂ ਦੇ ਵਿੱਚੋਂ ਕੱਖ ਕੱਢ ਰਹੇ ਆ, ਇਹ ਘਾਹ ਨੂੰ ਕੱਢ ਰਹੇ ਆ। ਆ ਕੀ ਬਾਤ ਹੈ। ये सीधा ही है, बस कील ही है या तीखा ही नीचे से?
तीखा ही है वो पन्ना इसके।
अच्छा ठीक है। अच्छा, ये निकाल रखा आपने, है ना, यहाँ से?
ये बीच में रह जाती है फोटो, ये बाद में निकालेंगे।
अच्छा, जो रह जाती है बाद में निकालते हैं। ਜਿੰਨੀ ਕੁ ਰਹਿ ਜਾਂਦੀ ਹੈ ਭਾਈ ਉਹ ਬਾਅਦ ਚ ਕੱਢਦੇ ਆ। ਤੇ ਆ ਤੁਸੀਂ ਦੇਖ ਸਕਦੇ ਹੋ, ਐਂ ਕੱਢਤਾ ਉਹਨੇ, ਇੰਨਾ ਕੱਟ ਦਿੰਦੀ ਆ ਉਹ। ਉਹ ਵੈਸੇ ਕਸੀ ਨਾਲ ਕੱਢਦੇ ਹੁੰਦੇ ਆ ਕੱਖ, ਜਿਵੇਂ ਆਪਾਂ ਮਾਰਦੇ ਹੁੰਦੇ ਆ, ਤਾਂ ਪਰ ਇਹਦੇ ਵਿੱਚ ਹੁਣ ਇਹਨਾਂ ਨੇ ਆਹ ਕਾਢ ਲਾ ਲਈ ਹੈ ਸਾਈਕਲ ਦੇ ਚੱਕੇ ਤੇ। ਸਰੋਂ ਜਿਹੜੀ ਹੁਣ ਹੌਲੀ ਹੌਲੀ ਦੋ ਮਹੀਨਿਆਂ 'ਚ ਸਿਆਲ ਦੇ ਵਿੱਚ ਤਿਆਰ ਹੋ ਜੂਗੀ ਤੇ ਸਰੋਂ ਦਾ ਸਾਗ ਆਪਾਂ ਨੂੰ ਖਾਣ ਨੂੰ ਮਿਲੂਗਾ। ਪੰਜਾਬ ਦੇ ਵਿੱਚ ਵੀ ਬੀਜਦੇ ਆ, ਪਰ ਘੱਟ ਬੀਜਦੇ ਹੁਣ ਆਪਣੇ।
ਰਾਜਸਥਾਨ ਦਾ ਅਖੀਰਲਾ ਵੱਡਾ ਸ਼ਹਿਰ ਭਾਦਰਾ, ਤੇ ਭਾਦਰਾ ਪਾਰ ਕਰਕੇ ਆਪਾਂ ਜਿਹੜਾ ਹੈਗਾ ਹਰਿਆਣੇ 'ਚ ਦਾਖਲ ਹੋ ਜਾਂਗੇ। ਅੱਗੇ ਇੱਕ ਜਗ੍ਹਾ ਆਊਗੀ ਉੱਥੋਂ, ਤੇ ਹੁਣ ਇਹ ਰਾਜਸਥਾਨ ਤੇ ਹਰਿਆਣਾ ਦੀ ਹੱਦ ਲੱਗਦੇ ਹਿੱਸੇ ਦੇ ਵਿੱਚ ਰਾਜਸਥਾਨ ਦਾ ਸਭ ਤੋਂ ਵੱਡਾ ਸ਼ਹਿਰ ਭਾਦਰਾ, ਨੌਹਰ ਭਾਦਰਾ ਇਕੱਠੇ ਆ ਇਹ, ਪਰ ਨੌਹਰ ਭਾਦਰਾ ਦਾ ਆਪਸੀ ਦੂਰੀ ਜਿਹੜੀ ਉਹ ਚਾਲੀ ਪੰਜਾਹ ਕਿਲੋਮੀਟਰ ਦੀ ਹੈ, ਪਰ ਜਾਣਿਆ ਇਹਨਾਂ ਨੂੰ ਨੌਹਰ ਭਾਦਰਾ ਦੇ ਨਾਮ ਨਾਲ ਹੀ ਜਾਂਦਾ ਹੈ। ਐਲਨਾਬਾਦ, ਨੌਹਰ ਭਾਦਰਾ, ਸੋਹਾਵਾ, ਇਹ ਸਾਰੇ ਜਿਹੜੇ ਸਥਾਨ ਹੈ ਇਹ ਦਸਵੇਂ ਪਾਤਸ਼ਾਹ ਦੇ ਨੌਵੇਂ ਪਾਤਸ਼ਾਹ ਦੇ ਨਾਲ ਸੰਬੰਧ ਰੱਖਦੇ ਆ। ਪੁਰਾਣੇ ਪੰਜਾਬ ਦੇ ਨਾਲ ਲੱਗਦੇ, ਮਹਾ ਪੰਜਾਬ ਦੇ ਨਾਲ ਲੱਗਦੇ ਇਹ ਇਲਾਕੇ। ਇਸ ਊਠ ਗੱਡੀ ਦੀ ਝਾਕੀ ਨਾਲ, ਕਲਿੱਪ ਨਾਲ ਆਪਾਂ ਜਿਹੜੇ ਹੈਗੇ ਆ ਰਾਜਸਥਾਨ ਨੂੰ ਪਾਰ ਕਰ ਰਹੇ ਆ, ਤੇ ਇਸ ਤੋਂ ਅੱਗੇ ਆਪਾਂ ਹਰਿਆਣੇ ਦੇ ਵਿੱਚ ਹੁਣ ਦਾਖਲ ਹੋ ਰਹੇ ਹਾਂ। ਸੋ ਆਹ ਜਿੰਨਾ ਵੀ ਇਲਾਕਾ ਹੁਣ ਆ ਰਿਹਾ ਇਹ ਸਾਰਾ ਹਰਿਆਣੇ ਦਾ। ਰਾਜਸਥਾਨ ਆਪਣੇ ਪਿੱਛੇ ਰਹਿ ਗਿਆ। ਊਠ ਗੱਡੀਆਂ, ਟਿੱਬੇ, ਰੇਤਲਾ ਇਲਾਕਾ ਉਹ ਹੌਲੀ ਹੌਲੀ ਹੁਣ ਖਤਮ ਹੋ ਜੂ। ਬਠਿੰਡਾ ਇੱਕ ਸੌ ਪੈਂਤੀ, ਡੱਬਵਾਲੀ ਤਰਾਨਵੇਂ, ਸਰਸਾ ਚੌਂਤੀ, ਤੇ ਰਾਜਸਥਾਨ ਦੀ ਸੀਮਾ ਸਮਾਪਤ। ਇੱਥੋਂ ਸ਼ੁਰੂ ਹੋ ਗਿਆ ਜੀ ਹਰਿਆਣਾ। ਕਿਆ ਬਾਤ, welcome to Haryana. ਸੜਕ ਬਦਲ ਗਈ, ਸੜਕ ਦੀ ਰੰਗਤ ਬਦਲ ਗਈ ਤੇ ਗਾਂਹ ਖੇਤਾਂ ਦੀ ਰੰਗਤ ਬਦਲ ਗਈ, ਹਰਿਆਲੀ ਸ਼ੁਰੂ ਹੋ ਗਈ। ਦੇਖੋ ਸੜਕ ਦੇ ਦੋਨੇ ਪਾਸੇ ਕਿੱਕਰਾਂ, ਕਿੱਕਰਾਂ ਪਿੱਛੇ ਹੀ ਮਿਲੀਆਂ ਸੀ, ਪਰ ਇੱਥੇ ਹੁਣ ਹਰਿਆਲੀ ਵੱਧ ਹੋਊਗੀ। ਕਿਆ ਬਾਤ, Punjab Haryana. National highway number ਨੌ, ਦਿੱਲੀ ਫਾਜ਼ਿਲਕਾ ਰੋਡ, ਤੇ ਇਸ ਤੇ ਹੁਣ ਆਪਾਂ ਸਫ਼ਰ ਕਰਾਂਗੇ ਇੱਕ ਸੌ ਤੀਹ ਚਾਲੀ ਕਿਲੋਮੀਟਰ। ਹੁਣ ਆਪਾਂ ਡੱਬਵਾਲੀ ਦੇ ਨੇੜੇ ਆ, ਸਰਸਾ ਆਪਾਂ ਬਾਈਪਾਸ ਹੋ ਗਏ ਆ, ਤੇ ਬਾਈਪਾਸ ਹੋਣ ਕਰਕੇ ਆਪਾਂ ਨੂੰ ਸਫ਼ਰ ਜਿਹੜਾ ਹੈਗਾ ਹੋਰ ਸ਼ਾਰਟ ਪੈ ਗਿਆ। ਸਰਸੇ ਦੀ ਭੀੜ ਭੜੱਕਾ ਆਪਾਂ ਨੂੰ ਨਹੀਂ ਮਿਲਿਆ। ਮਾਤਾ ਭਾਗ ਕੌਰ ਗੇਟ ਤੇ ਮੁਕਤਸਰ ਦੀ ਨਿਸ਼ਾਨੀ, ਮੁਕਤਸਰ ਦੇ ਸੱਤ ਗੇਟਾਂ ਚੋਂ ਇੱਕ ਗੇਟ ਜਦੋਂ ਤੁਸੀਂ ਮਲੋਟ ਵਾਲੇ ਪਾਸੇ ਆਉਂਦੇ ਹੋ। ਤੇ ਸਫ਼ਰ ਆਪਣਾ ਲਗਭਗ ਨਿਬੜਨ ਵਾਲਾ ਹੈ। ਇੱਥੋਂ ਸਿਰਫ ਤਿੰਨ ਚਾਰ ਕਿਲੋਮੀਟਰ ਆਪਣਾ ਘਰ ਰਹਿ ਗਿਆ ਤੇ ਆਪਾਂ ਸਫ਼ਰ ਨਿਬੇੜ ਲਿਆ ਦਿਨ ਛਿਪਣ ਤੋਂ ਪਹਿਲਾਂ ਪਹਿਲਾਂ।
ਘਰੇ ਆਏ ਤੇ ਸਵਾਗਤ ਕਰਦੇ ਹੁੰਦੇ ਆ, ਇਹ ਆਪਦਾ ਕੇਕ ਲੈ ਕੇ ਬਹਿ ਗਏ।
ਆਪ ਹੀ ਲੈ ਕੇ।
ਭਾਈ ਇਹਨਾਂ ਦਾ ਬਰਥਡੇ ਸੀਗਾ ਤੇ ਬਰਥਡੇ ਨਿਕਲ ਗਿਆ ਇੱਕ ਨਵੰਬਰ ਨੂੰ, ਤੇ ਆਪਾਂ ਘਰੇ ਬਰਥਡੇ ਮਨਾ ਰਹੇ ਹਾਂ। ਤੇ ਸਾਥੀ ਮੇਰੇ ਇਧਰ ਤੇ ਦੇਖੀ ਦੇਖੀ ਰਿਤੂ, ਰਿਤੂ, ਨਿਰਮਲ ਤੇ ਮੁੰਡੇ ਦਾ ਨਾਂ ਕੀ ਸੀਗਾ? ਸ਼ਿਵਾ। ਤੇ ਭੈਣ ਜੀ ਸਤਵਿੰਦਰ ਕੌਰ ਜੀ। ਸੋ ਭਾਈ ਹੈਪੀ ਬਰਥਡੇ ਤੁਹਾਨੂੰ, belated happy birthday.
Thank you.
Thank you. ਸਫ਼ਰ ਕਰਨ ਤੋਂ ਬਾਅਦ ਭਾਈ ਸਾਹਿਬ ਨੂੰ ਇੱਥੇ ਲਾਤਾ ਵਿਸ਼ਰਾਮ ਕਰਨ, ਤੇ ਬੈਗ ਆਪਾਂ ਇੱਥੇ ਰੱਖਤੇ ਸੀਗੇ। ਲੈ ਚੱਲੀਏ ਤਾਂ ਉਹਨੂੰ ਬੈਗ ਹੁਣ। ਖਾਸਾ ਹੀ ਹੈ ਸਮਾਨ ਰਹਿਣਾ। ਠੀਕ ਹੋ ਮਹਾਰਾਜ? ਸੈੱਟ ਹੈ ਕੰਮ? ਠੀਕ ਹੈ। ਆਪਾਂ ਆਪਣਾ ਸਫ਼ਰ ਮ- ਨਿਬੇੜ ਕੇ ਕੱਲ੍ਹ ਸ੍ਰੀ ਮੁਕਤਸਰ ਸਾਹਿਬ ਪਹੁੰਚ ਗਏ ਸੀਗੇ, ਤੇ ਸ੍ਰੀ ਮੁਕਤਸਰ ਸਾਹਿਬ ਪਹੁੰਚਣ ਤੋਂ ਬਾਅਦ ਆਪਾਂ ਪਹਿਲਾਂ ਮਹਾਰਾਜ ਦਾ ਸ਼ੁਕਰਾਨਾ ਕੀਤਾ ਕਿ ਐਡਾ ਲੰਮਾ ਸਫ਼ਰ ਭਾਈ ਅਸੀਂ ਮਹਾਰਾਜ ਦੀ ਕਿਰਪਾ ਨਾਲ ਪੂਰਾ ਕਰ ਲਿਆ। ਸੋ ਅੱਜ ਥੋੜ੍ਹਾ ਜਿਹਾ ਉਸ ਸਫ਼ਰ ਬਾਰੇ ਗੱਲਬਾਤ ਕਰਨੀ ਸੀਗੀ, ਤੁਹਾਡੇ ਨਾਲ ਸਾਂਝੀਆਂ ਕਰਨੀ ਸੀ ਗੱਲਾਂ। ਜਿਹੜਾ ਮੇਰਾ ਸਫ਼ਰ ਸੀਗਾ ਉਹ ਬੱਤੀ ਦਿਨਾਂ ਦਾ ਸੀਗਾ ਲਗਭਗ। ਬੱਤੀ ਦਿਨਾਂ ਦੇ ਵਿੱਚ ਮੈਂ ਲਗਭਗ ਅਠਵੰਜਾ ਸੌ ਪਝੱਤਰ ਕਿਲੋਮੀਟਰ ਦਾ ਸਫ਼ਰ ਪੂਰਾ ਕੀਤਾ, ਅਠਵੰਜਾ ਸੌ ਪਝੱਤਰ ਕਿਲੋਮੀਟਰ। ਇਹਦੇ ਵਿੱਚ ਮੈਂ ਹਰਿਆਣਾ, ਉੱਤਰ ਪ੍ਰਦੇਸ਼, ਉੱਤਰਾਖੰਡ, ਬਿਹਾਰ, ਵੈਸਟ ਬੰਗਾਲ, ਉਸ ਤੋਂ ਬਾਅਦ ਉੜੀਸਾ, ਉੜੀਸਾ ਤੋਂ ਬਾਅਦ ਵਾਪਸ ਜਦੋਂ ਮੈਂ ਆਇਆ ਤਾਂ ਛੱਤੀਸਗੜ੍ਹ, ਝਾਰਖੰਡ ਦਾ ਥੋੜ੍ਹਾ ਜਿਹਾ ਹਿੱਸਾ, ਮੱਧ ਪ੍ਰਦੇਸ਼ ਅਤੇ ਰਾਜਸਥਾਨ, ਦਸ ਸਟੇਟਾਂ ਨੂੰ ਕਵਰ ਕੀਤਾ। ਅਤੇ ਇਹ ਸਫ਼ਰ ਦੇ ਵਿੱਚ ਜਿੰਨੇ ਵੀ ਮੇਰੇ ਦੋਸਤ, ਮਿੱਤਰ, ਭੈਣ ਭਰਾ ਜਿਨ੍ਹਾਂ ਨੇ ਮੇਰੀ ਮਾਨਸਿਕ ਤੌਰ 'ਤੇ ਸਹਾਇਤਾ ਕੀਤੀ, ਮੈਨੂੰ ਐਪਰੀਸ਼ੀਏਟ ਕੀਤਾ, ਮੈਨੂੰ ਵਧਾਈਆਂ ਦਿੱਤੀਆਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਜੇ ਕਿਸੇ ਮਿੱਤਰ ਵੀਰ ਮਿੱਤਰ ਵੀਰ ਭੈਣ ਭਰਾ ਅਤੇ ਧੀ ਰਾਣੀਆਂ ਨੇ ਕੁਝ ਮਾਇਕ ਸਹਾਇਤਾ ਵੀ ਕੀਤੀ, ਉਹਨਾਂ ਦਾ ਵੀ ਮੈਂ ਤਾਂ ਤਹਿ ਦਿਲੋਂ ਧੰਨਵਾਦ ਆ ਭਾਈ ਵੀ। ਸਫ਼ਰ ਕਰਨ ਵਾਲਿਆਂ ਨੂੰ ਇਹ ਦੋ ਤਿੰਨ ਚੀਜ਼ਾਂ ਹੀ ਬੜੀਆਂ ਲਾਭਦਾਇਕ ਹੁੰਦੀਆਂ, ਇੱਕ ਮਾਇਕ ਸਹਾਇਤਾ, ਇੱਕ ਮਾਨਸਿਕ ਸਹਾਇਤਾ, ਇੱਕ ਉਤਸ਼ਾਹ ਦੇਣਾ, ਹੌਸਲਾ ਦੇਣਾ, ਮੇਰੀਆਂ ਵੀਡੀਓ ਨੂੰ ਦੇਖਣਾ, ਪਸੰਦ ਕਰਨਾ, ਅੱਗੇ ਸਾਂਝਾ ਕਰਨਾ, ਇਹ ਸਾਰਾ ਕੁਝ ਤੁਸੀਂ ਕਰਦੇ ਰਹੇ ਹੋ ਅਤੇ ਮੇਰਾ ਇਹ ਸਫ਼ਰ ਕੰਨਿਆ ਕੁਮਾਰੀ ਦੇ ਸਫ਼ਰ ਨਾਲੋਂ ਵੀ ਸ਼ਾਨਦਾਰ ਰਿਹਾ। ਸੋ ਇੰਨਾ ਕੁ ਮੇਰਾ ਸਫ਼ਰ ਸੀਗਾ ਇਹ। ਬਾਕੀ ਇਸ ਸਫ਼ਰ ਦੇ ਬਾਰੇ ਜਿਹੜੀ ਡਿਟੇਲ ਵੀਡੀਓ ਹੈ ਵੀ ਕਿੱਥੇ ਕਿੱਥੇ ਕਿਵੇਂ ਕਿਵੇਂ ਮੇਰਾ ਜਿਹੜਾ ਰੂਟ ਮੈਪ ਰਿਹਾ ਅਤੇ ਕਿੱਧਰ ਦੀ ਜਾਇਆ ਜਾ ਸਕਦਾ, ਕਿਹੜੇ ਕਿਹੜੇ ਥਾਂ ਕਵਰ ਕੀਤੇ ਜਾ ਸਕਦੇ ਆ ਜੇ ਆਪਾਂ ਪੂਰਬੀ ਪ ਤੱਟ ਵੱਲ ਜਾਂਦੇ ਹਾਂ, ਉਹ ਮੈਂ ਇੱਕ ਵੱਖਰੀ ਵੀਡੀਓ ਦੇ ਵਿੱਚ ਬਣਾ ਕੇ ਤੁਹਾਨੂੰ ਭੇਜੂੰਗਾ।
ਕੀ ਮੇਰਾ ਰੂਡ ਰੋਡ ਮੈਪ ਰਿਹਾ। ਰੋਡ ਮੈਪ ਬਾਰੇ ਵੀ ਪੁੱਛਿਆ ਮਿੱਤਰਾਂ ਨੇ, ਉਹ ਮੈਂ ਬਣਾ ਕੇ ਉਹਦੇ 'ਚ ਪਾਊਂਗਾ। ਸੋ ਉਸ ਵੀਡੀਓ ਨੂੰ ਦੇਖਿਓ, ਕੀ ਕੀ ਸਮਾਨ ਲਿਜਾਇਆ ਜਾ ਸਕਦਾ, ਕੀ ਕੀ ਵਾਧੂ ਸਮਾਨ ਛੱਡਿਆ ਜਾ ਸਕਦਾ, ਉਹ ਮੈਂ ਸਾਰਾ ਉਸ ਵੀਡੀਓ ਵਿੱਚ ਗੱਲ ਕਰੂੰਗਾ। ਪਰ ਇਸ ਸਫ਼ਰ ਦੇ ਲਈ ਮੇਰੇ ਨਾਲ ਬਣੇ ਰਹਿਣ ਲਈ, ਮੇਰਾ ਸਾਥ ਦੇਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਹੁਤ ਬਹੁਤ ਪਿਆਰ ਸਤਿਕਾਰ। ਮਿਲਦੇ ਹਾਂ ਆਪਾਂ ਅਗਲੇ ਸਫ਼ਰਾਂ ਤੇ। ਸਤਿ ਸ੍ਰੀ ਅਕਾਲ।